ਚੱਲ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਆਏ ਹੋਏ ਹਾਂ ਜੀ ਚੰਡੀਗੜ੍ਹ ਤੇ ਚੰਡੀਗੜ੍ਹ ਦੀ ਤੁਹਾਨੂੰ ਬਾਈ ਦੀ ਮਾਰਕੀਟ ਦਿਖਾਉਣੇ ਆ। ਅੱਗੇ ਤਾਂ ਥੋੜਾ ਜ਼ਿਆਦਾ ਰਸ਼ ਹੁੰਦਾ ਸੀ, ਹੁਣ ਥੋੜੀ ਜਿਹੀ ਇੱਥੇ ਸਖਤਾਈ ਹੋਈ ਹੋਈ ਹੈ ਵੀ ਜਿਹੜੀ ਚੀਜ਼ ਹੈ ਅੱਗੇ ਤਾਂ ਵੀ ਬੜਾ ਬਾਜ਼ਾਰ ਤੇ ਲੱਗਦਾ ਸੀ, ਹੁਣ ਠੀਕ ਆ ਵੀ ਆਪਾਂ ਬਾਹਲਾ ਨਹੀਂ ਕਹਿ ਸਕਦੇ। ਤੇ ਹੁਣ ਮੈਂ ਤੁਹਾਨੂੰ ਬਾਜ਼ਾਰ ਦਿਖਾਉਣੀ ਹੈ ਜੀ, ਬਾਈ ਸੈਕਟਰ ਆ।
ਢਾਈ ਸੌ ਰੁਪਏ, ਢਾਈ ਸੌ ਰੁਪਏ।
ਡਰਾ ਕੇ ਰੱਖਤਾ ਸੀ।
ये करना, ये नहीं, ये लो।
ਹਮ, ਇਹ ਦੇਖੋ ਜੀ ਬਾਈ ਦੀ ਮਾਰਕੀਟ। ਦੇਖੋ ਜੁੱਤੀਆਂ ਬਾਈ ਦੇ ਵਿੱਚ। ਦੇਖੋ ਬਾਜ਼ਾਰ ਲੱਗਿਆ ਜੁੱਤੀਆਂ ਚੱਪਲਾਂ ਦਾ, ਚੁੰਨੀਆਂ। ਦੇਖੋ ਇਹ ਹੈ ਜੀ ਬਾਈ ਸੈਕਟਰ ਦਾ ਬਾਜ਼ਾਰ। ਇਹ ਬਾਈ ਸੈਕਟਰ ਦੀ ਮਾਰਕੀਟ ਹੈ ਜੀ। ਵੀ ਇੱਥੇ ਕੁੱਲ ਮਿਲਾ ਕੇ ਜਿਹੜੀਆਂ ਚੀਜ਼ਾਂ ਉਹ ਵਧੀਆ ਮਿਲ ਜਾਂਦੀਆਂ, ਜ਼ਿਆਦਾ ਮਹਿੰਗੀਆਂ ਨਹੀਂ ਹੁੰਦੀਆਂ। ਪਤਾ ਨਹੀਂ ਤੁਸੀਂ ਮੇਰੀ ਆਵਾਜ਼ ਸੁਣ ਪਾ ਰਹੇ ਹੋ ਜਾਂ ਨਹੀਂ ਸੁਣ ਪਾ ਰਹੇ। ਫੜ। ਫੜ।
ਤੁਸੀਂ ਨੇੜੇ। ਇਹ ਹੈ ਜੀ ਬਾਈ ਦੀ ਮਾਰਕੀਟ। ਇਹ ਹੈਗੀ ਹੈ ਬਾਈ ਸੈਕਟਰ ਡੀ ਚੰਡੀਗੜ੍ਹ। ਇਹ ਇਹ ਜਾਣੀ ਕਿ ਆਪਣੇ ਜਿਹੜੀ ਚੰਡੀਗੜ੍ਹ ਦੇ ਵਿੱਚ ਹੁੰਦੀ ਹੈ, ਇਹ ਮਸ਼ਹੂਰ ਹੈ ਵੀ ਬਾਈ ਸੈਕਟਰ ਆਪਣੇ ਮਸ਼ਹੂਰ ਆ ਸ਼ਾਪਿੰਗ ਵਾਸਤੇ। ਇਹ ਥੋੜੇ ਮਤਲਬ ਸਿੰਪਲ ਜਿਹੇ ਰੇਟਾਂ 'ਚ ਆ ਜਾਂਦੀਆਂ ਚੀਜ਼ਾਂ ਇੱਥੇ, ਕੋਈ ਜ਼ਿਆਦਾ ਕੋਸਟਲੀ ਨਹੀਂ ਹੁੰਦੀਆਂ। ਜੇ ਆਪਾਂ ਕਹੀਏ ਵੀ ਜ਼ਿਆਦਾ ਬ੍ਰਾਂਡ ਚੀਜ਼ਾਂ ਬ੍ਰਾਂਡ ਨਹੀਂ ਹੁੰਦੀਆਂ ਇੱਥੇ, ਠੀਕ ਜਿਹੀਆਂ ਹੁੰਦੀਆਂ, ਬ੍ਰਾਂਡ ਵੀ ਹੁੰਦੇ ਆ, ਪਰ ਵੀ ਜ਼ਿਆਦਾਤਰ ਲੋਕ ਇਹਨਾਂ ਚੀਜ਼ਾਂ ਨੂੰ ਖਰੀਦਣਾ ਪਸੰਦ ਕਰਦੇ ਆ। ਬਹੁਤ ਸੋਹਣੀ ਮਾਰਕੀਟ ਹੈ ਬਾਈ ਜੀ ਦੀ। ਗੋਲ ਗੱਪੇ ਖਾਣੇ ਆ? ਖਾਣੇ?
पहले पूछ लो भैया।
ਦੇਖ ਲਿਆ। ਆਈਸਕ੍ਰੀਮ ਖਾਣੀ ਆ? ਹਮ, ਦੇਖੋ ਦੇਖੋ ਬਾਈ ਸੈਕਟਰ ਦੀ ਮਾਰਕੀਟ ਕੁੜਤੇ ਹੋਏ।
सौ रुपये में सेट मिल रहा है आपको, बाकी लोगे तो वो भी सौ का ही मिलेगा।
ਨੀਲਾ ਵੀ
फिफ्टी में, फिफ्टी में, फिफ्टी में, फिफ्टी में, फिफ्टी में, टू हंड्रेड।
मेरा मुंह भी गोल, ये भी गोल।
आओ, इयरिंग लो, हंड्रेड लो, फिफ्टी लो। मैडम जी, madam, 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 पाँच सौ में दो full size, double size with pillow cover, पाँच सौ में दो साइज।
ਸਿਰਾ ਗੱਲਬਾਤ ਹੈ। ਕਿੱਡੀ ਸੋਹਣੀ।
ਕੀ ਬਾਤ ਹੈ ਨਾ! Wow, very nice.
Mummy tissue ਨਾਲ ਲੈ ਕਹਿੰਦਾ ਰਹਿੰਦਾ।
डाल दो बेटा, मैं आपको सारे कलर दिखा देती हूँ।
मैम जुराबे देना आपको। दस दस एक दस देना आंटी।
ਬਸ ਦੋ ਮਿੰਟ ਖੜ।
आए मैडम, इधर हंड्रेड के कर दिए मैडम, आ जाओ मैडम, सौ रुपए के कर दिए।
ਚੱਲ ਰਹੀ ਆ।
हैं? चल को मैं नाम
ਪਹਿਲਾਂ ਨਹੀਂ ਕੱਟੀ ਗਈ, ਦੁਬਾਰਾ ਚਲਾਈ ਆ।
ਪੀਣਾ ਪਾਣੀ, ਪਾਣੀ ਤਾਂ ਪੀਣਾ, ਫਿਰ ਫਿਰ ਆ ਕੇ ਆਣਾ, ਫਿਰ ਤੇਰਾ ਵੀਡੀਓ ਬੋਲੇ ਹੀ ਸਾਹਮਣੇ
ਹਾਂ। ਨਾਰੰਗ ਹੁਣ ਇੱਥੇ ਐਂਡ ਕਰਦੇ ਵੀਡੀਓ ਦਾ, ਇਹ ਛੋਟੀ ਜਿਹੀ ਬਣਾ ਲਈ। ਇਹ ਸੀ ਜੀ ਬਾਈ ਮਾਰਕੀਟ ਦੀ, ਹਾਂ ਸੌਰੀ, ਚੰਡੀਗੜ੍ਹ ਦੀ ਬਾਈ ਮਾਰਕੀਟ, ਜਿੱਥੇ ਕਿ ਸਾਰੇ ਲੋਕ ਹੀ ਆਉਂਦੇ ਆ। ਮਸ਼ਹੂਰ ਹੈ ਇਹ ਚੰਡੀਗੜ੍ਹ ਦੇ ਵਿੱਚ, ਬਹੁਤ ਸੋਹਣੀ ਹੈ ਤੇ ਸਹੀ ਰੇਟ ਤੇ ਚੀਜ਼ਾਂ ਮਿਲ ਜਾਂਦੀਆਂ, ਪਰ ਇਕੱਠ ਬਹੁਤ ਹੁੰਦਾ। ਸਹੀ ਪੁੱਛ ਤਾਂ ਲੰਘਣ ਨੂੰ ਥਾਂ ਨਹੀਂ ਰਹਿੰਦਾ। ਤੇ ਬਾਕੀ ਤੁਸੀਂ ਜਿਹੜਾ ਇਹ ਇੱਕ ਤਰ੍ਹਾਂ ਦਾ ਨਾ ਇੱਕ ਚੌਵੀ ਘੰਟੇ ਮੇਲਾ ਹੀ ਲੱਗਿਆ ਰਹਿੰਦਾ ਇੱਥੇ। ਬਹੁਤ ਸੋਹਣੀ ਚੀਜ਼ ਆ। ਕਿਸੇ ਨੇ ਵੀ ਆਉਣਾ ਹੋਵੇ ਤਾਂ ਬਾਈ ਸੈਕਟਰ ਦੇ ਵਿੱਚ ਜ਼ਰੂਰ ਆਇਓ, ਕਿਉਂਕਿ ਬਾਈ ਸੈਕਟਰ ਠੀਕ ਰੇਟ 'ਤੇ ਪੈ ਜਾਂਦਾ। ਇੱਥੇ ਸੋਹਣੀਆਂ ਚੀਜ਼ਾਂ ਮਿਲ ਜਾਂਦੀਆਂ, ਕਾਫੀ ਚੀਜ਼ਾਂ। ਮੇਰੇ ਹਿਸਾਬ ਨਾਲ ਕੁੱਲ ਮਿਲਾ ਕੇ ਸਾਰਾ ਸਮਾਨ ਹੈ, ਰਸੋਈ ਦਾ, ਕੱਪੜਿਆਂ ਦਾ, ਕੁਛ ਘਰ 'ਚ ਸਜਾਵਟ ਦਾ ਸਾਰਾ ਸਮਾਨ ਇੱਥੇ ਮਿਲ ਜਾਂਦਾ, ਕਿਸੇ ਨੇ ਵੀ ਲੈਣਾ ਹੋਵੇ। ਤੇ ਬਾਕੀ ਵੀਡੀਓ 'ਚ ਕੋਈ ਮਾੜੀ ਮੋਟੀ ਕਮੀ ਰਹਿ ਗਈ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਤੇ ਬਾਕੀ ਕੋਈ ਹੋਰ ਛੋਟੇ ਮੋਟੇ ਕਲਿੱਪ ਲਏ ਗਏ ਤਾਂ ਜ਼ਰੂਰ ਲਵਾਂਗੇ। ਮਨਜੀਤ ਕੌਰ ਮਾਨ ਨੂੰ ਦਿਓ ਆਗਿਆ। ਆਪ ਸਭ ਨੂੰ ਮਨਜੀਤ ਕੌਰ ਮਾਨ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।